ਲਓ ਜੀ, ਆਹ ਨਵੀਂ ਵੇਖ ਲਓ, ਨਵੀਂ ਪੜ੍ਹ ਲਓ ਤੇ ਨਵੀਂ ਸੁਣ ਲਓ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਜਿੱਥੇ ਪੂਰੇ ਪੰਜਾਬ 'ਚ ਕਿਸਾਨ ਤੇ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਉੱਥੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਲਗਾਤਾਰ ਤਿੱਖਾ ਹੁੰਦਾ ਜਾ ਰਿਹਾ ਹੈ ਤੇ ਵਧ ਰਿਹਾ ਹੈ। ਤੇ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਹੁਣ ਆਮ ਆਦਮੀ ਪਾਰਟੀ ਦੇ ਅੰਦਰ ਇੱਕ ਧੂਣੀ ਵਾਹਵਾ ਧੁਖ ਚੁੱਕੀ ਹੈ, ਬਗਾਵਤ ਜਿਹੀ ਹੋਣੀ ਸ਼ੁਰੂ ਹੋ ਗਈ ਹੈ। ਕਿੰਨੇ ਸਾਰੇ ਵੱਡੇ ਆਗੂ ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਕੁਝ ਮੰਤਰੀ ਵੀ ਰਹੇ ਤੇ ਕੁਝ ਹੋਰ ਵਿਅਕਤੀ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਉਹਨਾਂ ਨੇ ਇਸ ਪਾਲਿਸੀ ਦੇ ਖਿਲਾਫ ਆਵਾਜ਼ ਉਠਾਈ ਹੈ। ਹੁਣ ਆਹ ਇੱਕ ਪੋਸਟ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੇ Ex OSD ਨੇ ਓਂਕਾਰ ਸਿੰਘ, ਉਹਨਾਂ ਨੇ ਆਪ ਪਾਈ ਹੈ। ਬੜਾ ਚਰਚਾ 'ਚ ਰਿਹਾ। OSD ਬਹੁਤ ਮੁੱਖ ਹੁੰਦਾ ਹੈ ਮੁੱਖ ਮੰਤਰੀ ਦੇ ਲਈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ Ex OSD Onkar Singh ਨੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਪੋਸਟ ਪਾ ਕੇ, ਲਿਖ ਕੇ ਤੇ ਸਿੱਧਾ ਵੱਡਾ ਡੰਕਾ ਵਜਾ ਦਿੱਤਾ ਵਿਰੋਧ ਦਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ Ex OSD ਨੇ ਜਦੋਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਹੈ, ਤਾਂ ਨਾਲ ਕੇਜਰੀਵਾਲ ਦਾ ਵੀ ਬਹੁਤ ਵੱਡਾ ਵਿਰੋਧ ਕੀਤਾ ਹੈ। ਇੱਕ ਤਰ੍ਹਾਂ ਨਾਲ ਕੇਜਰੀਵਾਲ ਨੂੰ ਸ਼ਰੇਆਮ ਉਹਨੇ ਕਾਫੀ ਵੱਡੀਆਂ ਗੱਲਾਂ ਕਹੀਆਂ ਨੇ। ਤੇ ਹੁਣ ਇੱਕ ਚਰਚਾ ਹੈ, ਇਹ ਵੀ ਅੰਦਾਜ਼ੇ ਨੇ, ਇਹ ਵੀ ਇੱਕ ਸਵਾਲ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਦੇ Ex OSD ਨੇ ਭਗਵੰਤ ਮਾਨ ਦੀ ਸਲਾਹ ਤੇ ਤਾਂ ਇੰਜ ਨਹੀਂ ਕੀਤਾ, ਭਗਵੰਤ ਮਾਨ ਦੇ ਕਹਿਣ ਤੇ ਤਾਂ ਇੰਜ ਨਹੀਂ ਕੀਤਾ? ਕਿਉਂਕਿ ਭਗਵੰਤ ਮਾਨ ਤੇ ਕੇਜਰੀਵਾਲ ਦੀ ਆਪਸ 'ਚ ਖਟਕਣ ਦੇ ਵੀ ਪਹਿਲਾਂ ਬਹੁਤ ਵੱਡੇ ਮੁੱਦੇ ਭਖਦੇ ਰਹੇ ਨੇ, ਇਹ ਵੀ ਵੱਡੀ ਚਰਚਾ ਰਹੀ ਹੈ। ਤੇ ਫਿਰ ਇਹ ਸਵਾਲ ਪੁੱਛਣਾ ਵਾਜਬ ਹੈ ਕਿ ਹੁਣ ਜਦੋਂ ਭਗਵੰਤ ਮਾਨ ਦੇ OSD ਨੇ ਦਿੱਲੀ ਵਾਲਿਆਂ ਦਾ ਵਿਰੋਧ ਕੀਤਾ, ਲੈਂਡ ਪੂਲਿੰਗ ਦਾ ਵਿਰੋਧ ਕੀਤਾ ਤੇ ਨਾਲ ਕੇਜਰੀਵਾਲ ਦੇ ਉੱਪਰ ਉਹ ਸਵਾਲ ਉਠਾਇਆ ਜਿਹਦੇ ਉੱਪਰ ਕੇਜਰੀਵਾਲ ਦੀ ਬਹੁਤ ਵੱਡੀ ਹੇਠੀ ਹੈ। ਕੀ ਕਿਹਾ, ਇਹ ਤੁਹਾਨੂੰ ਦੱਸਦੇ ਹਾਂ। ਪਹਿਲਾਂ ਛੋਟੀ ਜਿਹੀ ਬੇਨਤੀ ਮਿੱਤਰੋ, ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਛੇਤੀ ਪਹੁੰਚਦੀ ਰਹੇ। ਹੁਣ ਆਮ ਆਦਮੀ ਪਾਰਟੀ ਦੇ ਵਿੱਚ ਪਹਿਲਾਂ ਤਾਂ ਮਾਲਵਿੰਦਰ ਕੰਗ, ਜਿਹੜੇ ਆਮ ਆਦਮੀ ਪਾਰਟੀ ਦੇ MP ਨੇ, ਉਹਨਾਂ ਨੇ ਆਪਣੀ ਪਾਰਟੀ ਨੂੰ ਸਲਾਹ ਦੇਤੀ ਵੀ ਭਾਈ ਅਜੇ ਇਹਨੂੰ ਲਾਗੂ ਨਾ ਕਰੋ, ਪਹਿਲਾਂ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਨਾਲ ਇਹਦੇ ਉੱਪਰ ਸਲਾਹ ਕਰੋ।
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਜਿਹੜੇ ਬਲਾਕ ਪ੍ਰਧਾਨ ਸੀ, ਉਹਨਾਂ ਨੇ ਅਸਤੀਫੇ ਦੇ ਦਿੱਤੇ ਨੇ। ਕਿੰਨੇ ਸਾਰੇ ਸਰਪੰਚ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਣ ਦਾ ਦਾਅਵਾ ਕਰਦੇ ਸੀ, ਉਹਨਾਂ ਨੇ ਠੋਕ ਕੇ ਵਿਰੋਧ ਕਰਤਾ। ਉਸ ਤੋਂ ਬਾਅਦ ਜਿਹੜੇ ਮੋਗੇ ਦੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੀ, ਉਹਨਾਂ ਨੇ ਵੀ ਅਸਤੀਫਾ ਦੇਣ ਦੀ ਖਬਰ ਆ ਰਹੀ ਹੈ। ਤੇ ਉਧਰ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਰਹੇ ਨੇ, ਸੀਨੀਅਰ ਆਗੂ ਹੈ ਕੁਲਦੀਪ ਧਾਲੀਵਾਲ, ਉਹਨਾਂ ਬਾਰੇ ਸੁਖਪਾਲ ਖਹਿਰਾ ਨੇ ਪਿਛਲੇ ਦਿਨੀਂ ਇੱਕ ਪੋਸਟ ਵਾਇਰਲ ਕੀਤੀ ਹੈ, ਜਿਸ 'ਚ ਦਾਅਵਾ ਕੀਤਾ ਗਿਆ ਵੀ ਕਿਸੇ ਬੰਦੇ ਨੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਕੁਲਦੀਪ ਧਾਲੀਵਾਲ ਨੂੰ ਲਿਖ ਕੇ ਪਾਇਆ ਸੀ ਵੀ ਇਹ ਗਲਤ ਹੈ। ਤੇ ਸੁਖਪਾਲ ਸਿੰਘ ਖਹਿਰਾ ਨੇ ਸਕਰੀਨਸ਼ਾਟ ਪਾਏ ਸੀਗੇ ਵੀ ਕੁਲਦੀਪ ਧਾਲੀਵਾਲ ਨੇ ਆਪਣੀ ਆਈਡੀ ਤੋਂ ਕਮੈਂਟ ਲਿਖਿਆ ਸੀ ਕਿ ਮੈਂ ਖੁਦ ਇਸ ਪਾਲਿਸੀ ਦੇ ਪੱਖ 'ਚ ਨਹੀਂ ਹਾਂ, ਵਿਰੋਧ 'ਚ ਹਾਂ। ਤੇ ਹੁਣ ਜਿਹੜਾ ਭਗਵੰਤ ਮਾਨ ਦਾ OSD ਹੈ ਓਂਕਾਰ ਸਿੰਘ, ਉਹਨੇ ਜਿਹੜਾ ਡੰਕਾ ਵਜਾਇਆ, ਉਹ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਕੇਜਰੀਵਾਲ ਦੇ ਉੱਪਰ ਵੱਡੇ ਸਵਾਲ ਚੁੱਕੇ ਗਏ ਨੇ ਔਰ ਕੇਜਰੀਵਾਲ ਨੂੰ ਸਿੱਧਾ ਕਮੈਂਟ ਭਗਵੰਤ ਮਾਨ ਦੇ OSD Onkar Singh ਨੇ ਕਰਤਾ। ਉਹ ਲਿਖਦਾ ਹੈ, ਕਹਿੰਦਾ, ਕਿਸਾਨਾਂ ਦੀ ਹਿਤੈਸ਼ੀ ਕਹਾਉਣ ਵਾਲੀ ਪਾਰਟੀ, ਜਿਹੜੀ ਕਿ MSP ਦੇਣ ਦੇ ਵਾਅਦੇ ਕਰਕੇ ਸਰਕਾਰ ਬਣਾਉਂਦੀ ਹੈ, ਉਹੀ ਆਮ ਆਦਮੀ ਪਾਰਟੀ ਹੁਣ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀਆਂ ਨੀਤੀਆਂ ਘੜ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ OSD ਲਿਖ ਰਿਹਾ ਪੋਸਟ ਜਿਹੜੀ ਤੁਸੀਂ ਦੇਖ ਰਹੇ ਹੋ। ਅੱਗੇ ਉਹ ਲਿਖਦਾ ਹੈ, ਇਹ ਗੱਲ ਸਪਸ਼ਟ ਹੈ ਕਿ ਇਹ ਨੀਤੀ ਦਿੱਲੀ ਵਾਲਿਆਂ ਨੇ ਨਿੱਜੀ ਫਾਇਦਾ ਲੈਣ ਲਈ ਬਣਾਈ ਹੈ। ਬਹੁਤ ਵੱਡਾ ਦੋਸ਼ ਭਗਵੰਤ ਮਾਨ ਦੇ Ex OSD ਦਾ। ਹੁਣ ਅੱਗੇ ਕਹਿੰਦਾ, ਇਤਿਹਾਸ ਗਵਾਹ ਕਿ ਪੰਜਾਬ ਦੇ ਲੋਕਾਂ ਨੇ ਕਦੇ ਵੀ ਦਿੱਲੀ ਦੀ ਈਨ ਨਹੀਂ ਮੰਨੀ ਤੇ ਨਾ ਹੀ ਹੁਣ ਮੰਨਣਗੇ। ਅੱਗੇ ਉਹ ਲਿਖਦਾ, ਸੁਨਾਮ ਵਾਲੀ ਰੈਲੀ ਵਿੱਚ ਕੇਜਰੀਵਾਲ ਦੇ ਭਾਸ਼ਣ ਦਰਮਿਆਨ ਲੋਕਾਂ ਦਾ ਉੱਠ ਕੇ ਚਲੇ ਜਾਣਾ ਕੇਜਰੀਵਾਲ ਵਿਰੁੱਧ ਰੋਸ ਦੀ ਗਵਾਹੀ ਭਰਦਾ ਹੈ। ਤੇ ਅਗਲੀ ਗੱਲ ਉਹਨੇ ਲਿਖੀ ਹੈ, ਕਹਿੰਦਾ, ਮੈਂ ਪੰਜਾਬ ਲੈਂਡ ਪੂਲਿੰਗ ਪਾਲਿਸੀ 2025 ਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦਾ ਹਾਂ। ਤੇ ਅੱਗੇ ਉਹ ਲਿਖਦਾ ਹੈ, ਇਹ ਸਿਰਫ ਕਿਸਾਨਾਂ ਦੀ ਨਹੀਂ, ਸਾਰੇ ਪੰਜਾਬ ਦੀ ਲੜਾਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ OSD ਨੇ ਇਹ ਪੋਸਟ ਲਿਖੀ ਹੈ। ਜਿੱਥੇ ਲੈਂਡ ਪੂਲਿੰਗ ਪਾਲਿਸੀ ਦਾ ਸਖਤ ਵਿਰੋਧ ਕੀਤਾ ਹੈ, ਉੱਥੇ ਕੇਜਰੀਵਾਲ ਦਾ ਵੀ ਵਿਰੋਧ ਕਰਤਾ ਹੈ ਔਰ ਇਹ ਕਿਹਾ ਵੀ ਸੁਨਾਮ ਰੈਲੀ 'ਚ ਜਦੋਂ ਕੇਜਰੀਵਾਲ ਬੋਲਣ ਲਈ ਉੱਠੇ ਤਾਂ ਲੋਕ ਉੱਥੋਂ ਕੁਰਸੀਆਂ ਛੱਡ ਕੇ ਤੇ ਉੱਠ ਖੜ੍ਹੇ। ਇਹ ਇੱਕ ਤਰ੍ਹਾਂ ਕੇਜਰੀਵਾਲ ਬਾਰੇ ਜਿਹੜੀ ਗੱਲ ਲਿਖੀ ਗਈ ਹੈ, ਇਹ ਬਹੁਤ ਵੱਡੀ ਗੱਲ ਹੈ। ਸੱਚਮੁੱਚ ਕੀ ਪੰਜਾਬ ਦੇ ਵਿੱਚ ਕੇਜਰੀਵਾਲ ਦੇ ਲੋਕ ਇਸ ਪੱਧਰ ਤੱਕ ਵਿਰੋਧ 'ਚ ਜਾ ਰਹੇ ਨੇ? ਹੁਣ ਸਵਾਲ ਇੱਥੇ ਇਹ ਵੀ ਹੈ ਕਿ ਕੀ ਭਗਵੰਤ ਮਾਨ ਨੇ ਖੁਦ ਆਪਣੇ Ex OSD ਤੋਂ ਕੇਜਰੀਵਾਲ ਦਾ ਇਹ ਵਿਰੋਧ ਕਰਵਾਇਆ ਜਾਂ ਉਹਨੇ ਆਪੇ ਕੀਤਾ? ਵੇਖੋ, ਪਿਛਲੇ ਟਾਈਮ 'ਚ ਚਰਚਾ ਚੱਲਦੀ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਖੜਕੀ ਹੋਈ ਹੈ, ਤਾਂ ਹੁਣ ਇਹ ਸਵਾਲ ਵੀ ਉੱਠ ਖੜਿਆ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ OSD ਨੇ ਆਹ ਪੋਸਟ ਪਾਤੀ ਜਿਹਦੇ 'ਚ ਕੇਜਰੀਵਾਲ ਦਾ ਜ਼ਿਕਰ ਵਿਰੋਧ 'ਚ ਕਰਤਾ, ਤਾਂ ਫਿਰ ਚਰਚਾ ਹੋ ਰਹੀ ਹੈ, ਲੋਕ ਸਵਾਲ ਉਠਾ ਰਹੇ ਨੇ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਲਾਹ ਤਾਂ ਇਹਦੇ ਵਿੱਚ ਨਹੀਂ? ਕਿਉਂਕਿ ਪਹਿਲਾਂ ਚਰਚਾ ਰਹੀ ਹੈ ਕਿ ਕੇਜਰੀਵਾਲ ਤੇ ਭਗਵੰਤ ਮਾਨ ਦੀ ਖੜਕਦੀ ਰਹਿੰਦੀ ਹੈ। ਹੁਣ ਆਮ ਆਦਮੀ ਪਾਰਟੀ ਲਈ ਕੰਮ ਔਖਾ ਹੋ ਗਿਆ ਪੰਜਾਬ 'ਚ। ਲੈਂਡ ਪੂਲਿੰਗ ਪਾਲਿਸੀ ਜੇ ਤਾਂ ਰੱਦ ਕਰਦੇ ਨੇ ਤਾਂ ਵੀ ਮਰਦੇ ਨੇ, ਜੇ ਲਾਗੂ ਕਰਦੇ ਨੇ ਤੇ ਉਹ ਲੋਕਾਂ ਨੇ ਹੁਣ ਹੋਣ ਨਹੀਂ ਦੇਣੀ, ਜਿੱਥੋਂ ਤੱਕ ਅੰਦਾਜ਼ਾ ਬਣ ਰਿਹਾ। ਕਿਉਂਕਿ 8 ਅਗਸਤ ਨੂੰ ਲੁਧਿਆਣਾ ਦੇ ਇੱਕ ਪੈਲਸ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਕਿਸਾਨਾਂ ਨੇ ਮੁੱਖ ਮੰਤਰੀ ਲਈ ਕੁਰਸੀ ਲਾਉਣੀ ਹੈ, ਜਿਹਦੇ 'ਚ ਉਹਨਾਂ ਨੇ ਇਹ ਮੰਗ ਕੀਤੀ ਵੀ ਮੁੱਖ ਮੰਤਰੀ ਕਹਿੰਦਾ ਪਾਲਿਸੀ ਸਹੀ ਹੈ ਤਾਂ ਆਵੇ, ਕੁਰਸੀ ਤੇ ਬੈਠੇ ਤੇ ਸਾਨੂੰ ਕਿਸਾਨਾਂ ਨੂੰ ਇਸ ਪਾਲਿਸੀ ਦੇ ਫਾਇਦੇ ਸਮਝਾ ਕੇ ਜਾਵੇ। ਹੁਣ ਵੇਖਣਾ ਇਹ ਆ ਕਿ ਮੁੱਖ ਮੰਤਰੀ ਸਾਹਿਬ ਆਉਣਗੇ, ਭਗਵੰਤ ਮਾਨ ਸਾਹਿਬ ਫਾਇਦੇ ਸਮਝਾਉਣ ਜਾਣਗੇ ਕਿ ਨਹੀਂ ਜਾਣਗੇ। ਜਿੱਥੇ ਤੱਕ ਮੈਨੂੰ ਲੱਗਦਾ ਮੁੱਖ ਮੰਤਰੀ ਨੇ ਨਹੀਂ ਜਾਣਾ, ਕਿਉਂਕਿ ਅੱਗੇ ਕਿਸਾਨਾਂ ਨੇ ਦੋ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਵੀ ਆ ਸਾਡੇ ਨਾਲ ਬਹਿਸ ਕਰ, ਤਾਂ ਉਹ ਨਹੀਂ ਆਉਂਦੇ ਰਹੇ। ਪਿੱਛੇ ਜਿਹਾ ਭਗਵੰਤ ਮਾਨ ਸਾਹਿਬ ਨੇ ਇੱਕ ਵਾਰੀ ਖੁਦ ਫਿਰ ਕਹਿਤਾ ਵੀ ਮੈਂ ਕਹਿੰਦਾ ਆਓ ਮੇਰੇ ਨਾਲ ਬਹਿਸ ਕਰੋ, ਤੇ ਕਿਸਾਨਾਂ ਨੇ ਫਿਰ ਪੂਰੀਆਂ ਪੱਟਾਂ ਤੇ ਥਾਪੀਆਂ ਮਾਰੀਆਂ ਵੀ ਟਾਈਮ ਦੇ, ਜਗ੍ਹਾ ਤੇਰੀ, ਟਾਈਮ ਤੇਰਾ ਤੇ ਅਸੀਂ ਆਉਂਦੇ ਹਾਂ। ਪਰ ਮੁੱਖ ਮੰਤਰੀ ਭਗਵੰਤ ਮਾਨ ਫਿਰ ਇਹ ਕਹਿੰਦੇ ਨਜ਼ਰ ਆਏ ਸੀ ਕਿ ਮੈਨੂੰ ਝੋਨਾ ਲਵਾਉਣ ਦਾ ਫਿਕਰ ਹੈ, ਇਹਨਾਂ ਨੂੰ ਬਹਿਸ ਦਾ ਫਿਕਰ ਹੈ, ਤੇ ਵੇਖ ਲਾਂਗੇ, ਬਹਿਸ ਵੀ ਕਰ ਲਾਂਗੇ, ਪਰ ਉਹ ਆਏ ਨਹੀਂ ਸੀ। ਹੁਣ ਵੇਖਣਾ ਇਹ ਆ ਕਿ ਕੀ ਮੁੱਖ ਮੰਤਰੀ ਆਉਂਦੇ ਨੇ। ਦੇਖੋ, ਇਹ ਕੋਈ ਛੋਟੀ ਗੱਲ ਨਹੀਂ ਗੀ ਕਿ ਮੁੱਖ ਮੰਤਰੀ ਦਾ Ex OSD Aam Aadmi party ਦਾ ਵਿਰੋਧ ਕਰ ਰਿਹਾ, ਪਾਲਿਸੀ ਦਾ ਵਿਰੋਧ ਕਰ ਰਿਹਾ, ਕੇਜਰੀਵਾਲ ਦਾ ਵਿਰੋਧ ਕਰ ਰਿਹਾ। ਹੁਣ ਚਰਚਾ ਤੇ ਵੀ ਹੈ ਵੀ ਰਾਘਵ ਚੱਢੇ ਦਾ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫੀ ਵਿਰੋਧ ਭਖ ਚੁੱਕਾ ਹੈ। ਇਹ ਚਰਚਾ ਹੈ, ਪੁਖਤਾ ਨਹੀਂ ਮੇਰੇ ਕੋਲ, ਸੂਤਰ ਬਹੁਤ ਸਾਰੇ ਚੈਨਲਾਂ ਤੇ ਆ ਰਹੀ ਹੈ ਗੱਲ। ਤਾਂ ਉਹ ਕੀ ਹੈ, ਜਿਹੜਾ ਰਾਘਵ ਚੱਢਾ ਹੈ, ਦੱਸਿਆ ਜਾ ਰਿਹਾ ਵੀ ਚੰਡੀਗੜ੍ਹ ਉਹਦੇ ਨਾਂ ਦੇ ਉੱਪਰ 50 ਨੰਬਰ ਕੋਠੀ ਸੀਗੀ ਤੇ ਉਹ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਖਾਲੀ ਕਰਾ ਲਈ ਹੈ। ਵੇਖੋ, ਇੱਕ ਟਾਈਮ ਸੀ ਪੰਜਾਬ 'ਚ ਰਾਘਵ ਚੱਢਾ ਦੀ ਮੁੱਖ ਮੰਤਰੀ ਨਾਲੋਂ ਵੱਧ ਚੱਲਣ ਲੱਗ ਪਈ ਸੀ। ਇੱਥੋਂ ਤੱਕ ਸੀ ਕਿ ਜੇ ਕੋਈ ਬਦਲੀ ਕਰਨੀ ਹੈ, ਜੇ ਕੋਈ ਵੀ ਨਵਾਂ ਫੈਸਲਾ ਲੈਣਾ ਤੇ ਰਾਘਵ ਚੱਢੇ ਤੋਂ ਪੁੱਛੇ ਬਿਨਾਂ ਨਹੀਂ ਹੋ ਸਕਦਾ। ਤੇ ਹੁਣ ਇਹ ਗੱਲ ਆ ਰਹੀ ਹੈ, ਰਾਘਵ ਚੱਢਾ ਪੰਜਾਬ ਦੀ ਸਿਆਸਤ ਚੋਂ ਗਾਇਬ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਨੈਸ਼ਨਲ ਸਿਆਸਤ ਹੈ ਉਹਦੇ ਚੋਂ ਵੀ ਲਗਭਗ ਉਹ ਗਾਇਬ ਹੈ।
ਤੁਸੀਂ ਕਿਸੇ ਵੀ ਮੇਨ ਮੁਹਿੰਮ 'ਚ ਪਿਛਲੇ 6 ਮਹੀਨਿਆਂ ਤੋਂ ਰਾਘਵ ਚੱਢੇ ਨੂੰ ਨਹੀਂ ਵੇਖਿਆ ਹੋਣਾ। ਉਹ ਜਦੋਂ ਦਾ ਵਿਆਹ ਕਰਾਇਆ ਪਰਨੀਤੀ ਚੋਪੜਾ ਦੇ ਨਾਲ, ਉਦੋਂ ਦੇ ਉਧਰ ਬਿਜੀ ਨੇ ਜਾਂ ਆਮ ਆਦਮੀ ਪਾਰਟੀ ਨਾਲ ਉਹਨਾਂ ਦੀ ਕੋਈ ਪ੍ਰੋਬਲਮ ਆਈ ਹੋਣੀ ਹੈ। ਤੇ ਹੁਣ ਇਹ ਜਿਹੜਾ ਚਰਚਾ ਆ ਰਿਹਾ ਮੀਡੀਆ 'ਚ ਵੀ ਭਗਵੰਤ ਮਾਨ ਨੇ ਰਾਘਵ ਚੱਢਾ ਦੀ ਜਿਹੜੀ ਕੋਠੀ ਚੰਡੀਗੜ੍ਹ ਉਹਨੂੰ ਦਿੱਤੀ ਹੋਈ ਸੀ, ਹਾਲਾਂਕਿ ਉਹਦੇ ਨਾਂ ਤੇ ਉਹ ਕੋਠੀ ਅਲਾਟ ਨਹੀਂ ਸੀ, ਤੇ ਕੋਠੀ ਬੜੀ ਆਲੀਸ਼ਾਨ ਹੈ ਚੰਡੀਗੜ੍ਹ 'ਚੋਂ। ਤੇ ਚਰਚਾ ਹੈ ਵੀ ਉਹ ਹੁਣ ਉਹਨੂੰ ਕਹਿਤਾ ਵੀ ਭਾਈ ਇੱਥੋਂ ਤੁਸੀਂ ਡੰਡਾ ਡੇਰਾ ਚੁੱਕੋ ਤੇ ਜਾਓ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਤੇ ਰਾਘਵ ਚੱਢਾ 'ਚ ਸਭ ਅੱਛਾ ਨਹੀਂ ਹੈ। ਹੁਣ ਲੈਂਡ ਪੂਲਿੰਗ ਪਾਲਿਸੀ ਤੇ ਆਉਣ ਵਾਲੇ ਟਾਈਮ 'ਚ ਕੀ ਹੋਏਗਾ, ਤੁਸੀਂ ਵੀ ਦੇਖ ਰਹੇ ਹੋ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ। ਲਓ ਜੀ, ਆ ਨਵੀਂ।